ਸਤਿ ਸ਼੍ਰੀ ਅਕਾਲ ਫਰੈਂਡਸ, ਸਾਡੀ ਅੱਜ ਦੀ ਕਹਾਣੀ ਹੈ ਮੌਤ। ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਪਿੰਡ ਵਿੱਚ ਇੱਕ ਡੱਬੂ ਨਾਂ ਦਾ ਪਾਗਲ ਬੰਦਾ ਰਹਿੰਦਾ ਸੀ। ਹਰ ਵਾਰੀ ਜਦੋਂ ਕੋਈ ਜਵਾਕ ਨੂੰ ਪਤੰਗ ਉਡਾਉਂਦੇ ਵੇਖਦਾ ਤਾਂ ਉਹਦਾ ਪਤੰਗ ਤੋੜ ਦਿੰਦਾ, ਕਈ ਵਾਰ ਮੂੰਹ ਨਾਲ ਡੋਰ ਵੀ ਵੱਢ ਦਿੰਦਾ। ਇੱਕ ਵਾਰੀ ਭੱਬੂ ਨੇ ਪਾਗਲ ਪਨ ਵਿੱਚ ਜਵਾਕਾਂ ਦੇ ਪਤੰਗਾਂ ਨੂੰ ਅੱਗ ਲਾ ਦਿੱਤੀ ਤੇ ਕਮਲਿਆਂ ਵਾਂਗੂ ਖੁਸ਼ ਹੋ ਗਿਆ। ਜਵਾਕ ਦਾ ਪਿਓ ਬਹੁਤ ਗੁੱਸੇ ਹੋਇਆ ਭੱਬੂ ਤੇ। ਭੱਬੂ ਜਿਸ ਦੇ ਹੱਥ ਵਿੱਚ ਪਤੰਗ ਵੇਖਦਾ, ਉਸ ਨੂੰ ਕਹਿ ਦਿੰਦਾ, "ਤੂੰ ਮਰਿਆ, ਤੂੰ ਮਰਿਆ," ਤੇ ਰੋਣ ਲੱਗ ਜਾਂਦਾ। ਇੱਕ ਬੰਦੇ ਨੇ ਉਹਦੀ ਇਸ ਲੱਛਣ ਕਰਨ ਦਾ ਕਾਰਨ ਇੱਕ ਪਾਲੀ ਨਾਂ ਦੇ ਬੰਦੇ ਤੋਂ ਪੁੱਛਿਆ ਤਾਂ ਉਹਨੇ ਦੱਸਿਆ, ਉਹਦਾ ਜਿਗਰੀ ਯਾਰ ਸੀ ਜਿਸ ਦੀ ਮੌਤ ਪਤੰਗ ਆਲੀ ਡੋਰ ਨਾਲ ਹੋ ਗਈ ਸੀ, ਗੱਲ ਵੱਢੇ ਜਾਣ ਨਾਲ ਕਰਕੇ। ਉਹ ਮੋਟਰਸਾਈਕਲ ਤੇ ਪਿੱਛੇ ਬੈਠਾ ਸੀ ਤੇ ਉਹਦਾ ਦੋਸਤ ਭੱਬੂ ਸਾਹਮਣੇ ਤੜਫ-ਤੜਫ ਮਰ ਗਿਆ। ਉਸ ਸਦਮੇ ਤੋਂ ਬਾਅਦ ਇਹ ਏਦਾਂ ਹੋ ਗਿਆ ਤੇ ਗੱਲ ਦਿਲ ਤੇ ਲਾ ਗਿਆ। ਪੁੱਛਣ ਵਾਲਾ ਬੰਦਾ ਗਹਿਰੇ ਗਮ ਵਿੱਚ ਡੁੱਬ ਗਿਆ ਤੇ ਰੱਬ ਅੱਗੇ ਅਰਦਾਸ ਕਰੀ। Thank you. Please subscribe my channel for more videos. Please like and share.